ਵਿਚਾਰਧਾਰਕ ਤੌਰ ਤੇ ਪੰਜਾਬ ਦੇ ਵਿੱਚ ਬਹੁਤ ਵੱਡੀ ਤਬਦੀਲੀ ਆਉਣ ਵਾਲੀ ਆ ਔਰ ਇਹ ਤਬਦੀਲੀ ਭਾਰਤੀ ਜਨਤਾ ਪਾਰਟੀ ਦੇ ਵਿਚਾਰਧਾਰਾ ਨੂੰ ਅਪਣਾਉਂਦਿਆਂ ਹੋਇਆਂ ਪੰਜਾਬ ਦੇ ਵਿੱਚ ਵੀ ਇਹ ਚੀਜ਼ ਸੰਭਵ ਹੋਣ ਜਾ ਰਹੀ ਹੈ। ਉਹਦੇ ਪਿੱਛੇ ਬਹੁਤ ਵੱਡੇ ਵੱਡੇ ਕਾਰਨ ਨੇ। ਪੰਜਾਬ ਦੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਵੀ ਪਿਛਲੇ ਕਈ ਸਾਲਾਂ ਤੋਂ ਪਰਖ ਲਿਆ, ਅਕਾਲੀ ਦਲ ਨੂੰ ਵੀ ਪਰਖ ਲਿਆ, ਆਮ ਆਦਮੀ ਪਾਰਟੀ ਨੂੰ ਵੀ ਪਰਖ ਲਿਆ। ਮੈਨੂੰ ਤਾਂ ਕਈ ਵਾਰੀ ਬਹੁਤ ਹੈਰਾਨਗੀ ਹੁੰਦੀ ਆ ਵੀ ਇਹਨਾਂ ਤਿੰਨਾਂ ਪਾਰਟੀਆਂ 'ਚ ਇਹ ਹੀ ਨਹੀਂ ਪਤਾ ਲੱਗਦਾ ਵੀ ਸਵੇਰ ਨੂੰ ਕਿਹਨੇ ਕਿਹਦੇ ਚਲੇ ਜਾਣਾ। ਔਰ ਜਿੰਨੇ ਕੁ ਬਾਨਵੇਂ ਨੇ, ਉਹ ਮੈਨੂੰ ਲੱਗਦਾ ਉਹਨਾਂ 'ਚੋਂ ਸੱਤਰ ਕੁ ਜਿਹੜੇ ਅਕਾਲੀਆਂ ਉਹ ਕਾਂਗਰਸ ਦੇ ਨੇ ਤੇ ਜਿਹੜੇ ਕੁਝ ਬਾਕੀ ਰਹਿ ਗਏ ਨੇ ਉਹ ਅਕਾਲੀਆਂ ਦੇ ਲੱਗਦੇ ਨੇ। ਹੁਣ ਤਾਂ ਵੈਸੇ ਵੀ ਕਾਫੀ ਇਹਨਾਂ ਦਾ ਆਪਸ ਵਿੱਚ ਮਿਕਸ ਮੈਚ ਜਿਹਾ ਹੋ ਗਿਆ। ਇੱਕ ਜਣੇ ਨੇ ਬਠਿੰਡੇ ਸੀਟ ਛੱਡ ਦਿੱਤੀ ਆ ਵੀ ਤੁਸੀਂ ਉੱਥੇ ਲੜ ਲਓ, ਦੂਜੇ ਨੇ ਕਿਹਾ ਵੀ ਤੂੰ ਲੁਧਿਆਣੇ ਆ ਜਾਂ ਮੈਂ ਉੱਥੇ ਲੜ ਲੈਣਾ। ਸੋ ਫਰੈਂਡਲੀ ਮੈਚ ਆਇਆ ਕਾਂਗਰਸ ਤੇ ਅਕਾਲੀਆਂ ਦਾ ਆਪਸ ਵਿੱਚ। ਰਹੀ ਗੱਲ ਪੰਜਾਬ ਦੇ ਵਿਕਾਸ ਦੀ, ਜੇਕਰ ਪੰਜਾਬ ਦੇ ਵਿੱਚ ਅਸੀਂ ਲੋਕ ਵਿਕਾਸ ਚਾਹੁੰਦੇ ਆ ਤਾਂ ਭਾਰਤੀ ਜਨਤਾ ਪਾਰਟੀ ਦਾ ਕੋਈ ਅਲਟਰਨੇਟਿਵ ਨਹੀਂ ਹੈਗਾ, ਕਿਉਂਕਿ ਇਸ ਦੀ ਐਗਜ਼ਾਮਪਲ ਜਿਹੜੀ ਹੈ ਕੋਈ ਹਵਾ ਦੇ ਵਿੱਚ ਨਹੀਂ ਹੈਗੀ। ਸਾਨੂੰ ਦੇਖੋ ਅਸਲੀਅਤ ਤੋਂ ਸਾਨੂੰ ਜਾਣੂ ਹੋਣਾ ਚਾਹੀਦਾ, ਵਾਕਫ ਹੋਣਾ ਚਾਹੀਦਾ। ਜੇਕਰ ਯੂਪੀ ਉੱਤਰ ਪ੍ਰਦੇਸ਼ ਦੀ ਗੱਲ ਕਰੀਏ ਅਸੀਂ, ਰਾਜਸਥਾਨ ਦੀ ਕਰੀਏ, ਗੁਜਰਾਤ ਦੀ ਕਰੀਏ, ਮੱਧ ਪ੍ਰਦੇਸ਼ ਦੀ ਕਰੀਏ, ਤਾਂ ਉਹ ਸਟੇਟਾਂ ਸਾਡੇ ਨਾਲੋਂ ਕਿਤੇ ਅੱਗੇ ਨਿਕਲ ਗਈਆਂ। ਕਾਰਨ ਕੀ ਆ ਕਿ ਉਹਨਾਂ ਸਟੇਟਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਜਿਨ੍ਹਾਂ ਨੇ ਦਿਨ ਰਾਤ ਤਰੱਕੀ ਕੀਤੀ, ਵਿਕਾਸ ਕੀਤਾ, ਇਮਾਨਦਾਰੀ ਦਾ ਸਾਥ ਦਿੱਤਾ, ਜਿਹਦੇ ਨਾਲ ਉਹਨਾਂ ਉਹਨਾਂ ਪ੍ਰਦੇਸ਼ਾਂ ਦਾ, ਉਹਨਾਂ ਸੂਬਿਆਂ ਦਾ ਵਿਕਾਸ ਹੋਇਆ। ਸਾਡੇ ਵਾਲੇ ਪਾਸੇ ਕੀ ਸੀ? ਕਿਸੇ ਨੇ ਹੋਟਲ ਬਣਾ ਲਏ, ਕਿਸੇ ਨੇ ਸਮਾਰਟ ਸਿਟੀ ਦੇ ਪ੍ਰੋਜੈਕਟ ਦੇ ਵਿੱਚੋਂ ਪੈਸੇ ਚੋਰੀ ਕਰਕੇ ਦੁਬਈ ਆਪਣੇ ਘਰ ਬਣਾ ਲਏ, ਕਈਆਂ ਨੇ ਆਪਣੇ ਜਾਇਦਾਦਾਂ ਬਣਾ ਲਈਆਂ, ਕਈਆਂ ਨੇ ਓਰੀਐਂਟ ਸਿਨੇਮੇ ਦੇ ਪਿਛਲੇ ਪਾਸੇ ਜਾਇਦਾਦਾਂ ਖਰੀਦ ਲਈਆਂ ਬੇਨਾਮੀ ਤੌਰ ਤੇ। ਮੈਂ ਕਿਸੇ ਦਾ ਵੀ ਨਾਮ ਨਹੀਂ ਲੈਣਾ ਚਾਹੁੰਦਾ, ਪਰ ਇਹ ਸਾਰਾ ਕੁਝ ਜਿਹੜਾ ਆ ਇਹ ਕਿੱਦਾਂ ਵਾਪਰਿਆ? ਕਹਿਣ ਦਾ ਭਾਵ ਪੰਜਾਬ ਦੇ ਲੋਕਾਂ ਦਾ ਪੈਸਾ ਜਿਹੜਾ ਆ ਪਿਛਲੇ ਸੱਤਰ ਪਝੱਤਰ ਸਾਲਾਂ ਤੋਂ ਲੁੱਟਿਆ ਗਿਆ, ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਵਿਕਾਸ ਰੁਕਿਆ, ਤਾਂ ਕਿ ਪੰਜਾਬ ਦੇ ਲੋਕ ਇਹਨਾਂ ਲੀਡਰਾਂ ਨੂੰ ਜਿਹੜੇ ਕਾਂਗਰਸ ਪਾਰਟੀ ਦੇ, ਅਕਾਲੀਆਂ ਦੇ ਨੇ ਜਾਂ ਆਮ ਆਦਮੀ ਪਾਰਟੀ ਦੇ, ਕੁਐਸਚਨ ਨਾ ਕਰ ਸਕਣ, ਪ੍ਰਸ਼ਨ ਨਾ ਕਰ ਸਕਣ ਵੀ ਤੁਸੀਂ ਧਾਂਦਲੇਬਾਜ਼ੀ ਕਿਵੇਂ ਕੀਤੀ। ਅਸੀਂ ਪੰਜਾਬੀ ਤਾਂ ਸ਼ਾਂਤੀ ਚਾਹੁੰਦੇ ਹਾਂ, ਵਿਕਾਸ ਚਾਹੁੰਦੇ ਹਾਂ, ਨਸ਼ਿਆਂ ਤੋਂ ਮੁਕਤੀ ਚਾਹੁੰਦੇ ਹਾਂ, ਪੰਜਾਬ ਦੇ ਬੱਚਿਆਂ ਨੂੰ ਰੁਜ਼ਗਾਰ ਚਾਹੁੰਦੇ ਹਾਂ।
ਦੇਖਦੇ ਹੋ ਰੋਜ਼ ਸਵੇਰੇ, ਸ਼ਾਮ, ਦੁਪਹਿਰੇ, ਹਰ ਟਾਈਮ ਬਾਕੀ ਪਾਰਟੀਆਂ ਦੇ ਅੱਛੇ ਅੱਛੇ ਨੁਮਾਇੰਦੇ ਜਿਨ੍ਹਾਂ ਦਾ ਸਮਾਜ 'ਚ ਰਸੂਖ ਆ, ਉਹ ਸਾਰੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਰਹੇ ਨੇ। ਮੈਂ ਅਸੀਂ ਸਾਰਿਆਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ, ਉਹਨਾਂ ਦਾ ਸਵਾਗਤ ਕਰਦੇ ਹਾਂ।
ਸਰ, ਬਿੱਟੂ ਜੀ ਦੀ ਇੱਕ ਆਡੀਓ ਵਾਇਰਲ ਹੋ ਰਹੀ ਹੈ, ਉਹਦੇ ਲਈ ਕੀ ਕਹਿਣਾ ਚਾਹੋਗੇ?
ਪਤਾ ਨਹੀਂ ਹੈ ਕਿ ਨਹੀਂ, ਅੱਜ ਕੱਲ੍ਹ ਜ਼ਮਾਨਾ IT ਦਾ, ਕੋਈ ਝੂਠੀ ਆ ਸੱਚੀ ਆ, ਉਹ ਪ੍ਰਮਾਣਿਕ ਕਰਕੇ ਫਿਰ ਆਪਾਂ ਉਹਦੇ ਬਾਰੇ ਗੱਲ ਕਰ। ਹਾਂਜੀ।
ਅਜੇ ਹੋਰ ਵੀ ਆਡੀਓ ਕਹਿੰਦੇ ਆਣਗੀਆਂ।
ਦੇਖੋ, ਜਦੋਂ ਮੈਨੂਫੈਕਚਰਿੰਗ ਦੀ ਫੈਕਟਰੀ ਲੱਗ ਜਾਂਦੀ ਆ ਵੀ ਆਪਾਂ ਕੁਝ ਬਣਾਣੀ ਹੋਈ ਆ, ਫਿਰ ਇੱਕ ਬਣਾਈ ਕਿ ਦਸ ਬਣਾਈਆਂ, ਕੋਈ ਫਰਕ ਨਹੀਂ ਪੈਂਦਾ।
ਸਾਂਝੇ ਕਰਨਗੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ।
ਲਾਇਆ ਤੇ ਅੱਜ ਬੀਜੇਪੀ ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ ਤੇ ਇੱਕ ਐਸੀ ਵਧੀਆ ਫਾਈਟ ਦੇ ਰਹੀ ਹੈ, ਐਸੀ ਵਧੀਆ ਇਲੈਕਸ਼ਨ ਲੜ ਰਹੀ ਆ। ਹਰੇਕ ਬੰਦੇ ਨੂੰ, ਹਰੇਕ ਪਾਰਟੀ ਨੂੰ ਅੱਜ ਬੀਜੇਪੀ ਤੋਂ ਡਰ ਆ।